ਹਾਂ ਉਹਨੋਂ ਹੋਰ ਕੋਈ ਨਹੀਂ ਅੱਜ ਉਹ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ ਕੋਈ ਗੱਲ ਨਹੀਂ ਬਸ ਬੜੇ ਸੁਪਨੇ ਸਜਾਏ ਹੋਣੇ ਪੁੱਤ ਨੇ ਵੀ ਤੁਸੀਂ ਵੀ ਕੋਈ ਗੱਲ ਨਹੀਂ ਮਹਾਰਾਜ ਨੇ ਇੰਨਾ ਸ਼ੁਕਰ ਹੈ ਮੇਰਾ ਪੁੱਤ ਮਹਾਰਾਜ ਨੇ ਮੇਰਾ ਵਾਅਦਾ ਕਰਤਾ ਇਹ ਨਹੀਂ ਮੈਨੂੰ ਬੜੀ ਖੁਸ਼ੀ ਦੇ ਬਸ ਹਾਂ ਬੜਾ ਪਾਪਾ ਆਏ ਸੰਤਿਸਤਾਂ ਦਾ ਲੱਗ ਰਿਹਾ ਵਧੀਆ ਫੀਲ ਹੋ ਰਿਹਾ ਹੈ ਬੜੀ ਖੁਸ਼ੀ ਹੈ ਹਾਂਜੀ ਕੀਤਾ ਕਰ ਹਾਂਜੀ ਕਿ ਨਾ ਆਈ ਤਾ ਨਾ ਮੇਰਾ ਨਾਮ ਜਸਪਾਲ ਸਿੰਘ ਜੀ ਇਹ ਕਿਹੜਾ ਪਟਾ ਹਰਦੌਰ ਵਾਲਾ ਜੀ ਹੋ ਕਿੱਥੇ ਰਾਹੇ ਫਟੇ ਗੱਡੀਆਂ ਵਾਲ ਫਟੇ ਗੱਡੀਆਂ ਤੁਸੀਂ ਪਾਸਿੰਗੀ ਕਿਸ ਤਰ੍ਹਾਂ ਇਹ ਏਜੰਟ ਨਾਲ ਗੱਲ ਹੋਏ ਕਿਸ ਤਰ੍ਹਾਂ ਤੁਸੀਂ ਪਹੁੰਚੇ ਯੂ ਐਸ ਏ ਮੈਂ ਯੂ ਐਸ ਏ ਜੇ ਤੋ ਇੱਥੋਂ ਗਿਆ ਸੀਗਾ ਏਜੰਟ ਨਾਲ ਗੱਲ ਹੋਈ ਗਏ ਮੇਰੀ ਇੱਕ ਨੰਬਰ ਤੇ ਵੀਜ਼ਾ ਪ੍ਰੋਪਰ ਲਵਾ ਕੇ ਤੁਹਾਨੂੰ ਅਮਰੀਕਾ ਭੇਜਾਂਗੇ ਤੇ ਪਰ ਮੇਰੇ ਨਾਲ ਧੋਖਾ ਹੋ ਗਿਆ ਹੁਣ ਕਿੰਨੇ ਪੈਸੇ ਦੀ ਗੱਲ ਮੇਰੀ 30 ਲੱਖ ਚ ਗੱਲ ਹੋਈ ਸੀ ਸਾਰੇ ਪੈਸੇ ਚਲੇ ਗਏ ਸਾਰੇ ਪੈਸੇ ਚਲੇ ਗਏ ਇੱਥੋਂ ਤੁਸੀਂ ਕਿੱਥੇ ਗਏ ਪੰਜਾਬ ਚ ਫਰੇ ਗਰ ਕਿੱਥੇ ਗਈ ਸੀ ਸਭ ਤੋਂ ਪਹਿਲਾਂ ਮੈਂ ਇੱਥੋਂ ਯੂਰਪ ਗਿਆ ਸੀ ਅੱਛਾ ਫਿਰ ਯੂਰਪ ਤੋਂ ਫਿਰ ਡਾਕਟਰ ਲਗਾਈ ਗਿਆ ਤੇ ਇੱਕ ਨੰਬਰ ਜੀ ਵੀਜ਼ਾ ਲਵਾ ਕੇ ਕਹਿੰਦਾ ਮੈਂ ਤੈਨੂੰ ਭੇਜਾਂਗਾ ਪਰ ਉਹਨੇ ਮੇਰਾ ਫਰਾਡ ਕੀਤਾ ਅੱਛਾ ਫਿਰ ਉਹਨੇ ਆਪਣਾ ਬਿਆਰ ਬਦਲ ਲਿਆ ਕਿਉਂਕਿ ਨਹੀਂ ਹਾਂਜੀ ਫਿਰ ਉਹਨੇ ਆਪਣਾ ਮੈਨੂੰ ਬ੍ਰਾਜ਼ਿਲ ਤੱਕ ਕਹਿੰਦਾ ਹੈ ਵੀ ਤੈਨੂੰ ਉੱਥੇ ਤੇ ਮੈਂ ਬਾਈਏਰ ਹੀ ਗਿਆ ਹੈ ਬ੍ਰਾਜ਼ਿਲ ਤੱਕ ਤੇ ਅੱਗੇ ਵੀ ਬਾਈਏਰ ਦੀ ਗੱਲ ਹੋਈਗੀ ਮਾਰੇ ਉਹਨੇ ਧੋਖਾ ਕਰ ਲਿਆ ਮੇਰਾ। ਇਹ ਕਦੋਂ ਗਏ ਸੀ ਤੁਸੀਂ? ਮੈਂ 24 ਸਤੰਬਰ ਗਿਆ ਸੀ ਛੇਵੇਂ ਮਹੀਨੇ 2024। ਇਹ ਛੇਵੇਂ ਮਹੀਨੇ ਬਾਕਸ਼ ਨਹੀਂ। ਹਾਂ ਛੇਵੇਂ ਮਹੀਨੇ ਮਰਦ ਦੇ ਲਿਆ। ਜੀ यूएसए ਕੋਲੋਂ ਪੁੱਛ। ਮੈਂ 24 1 ਜਨਵਰੀ ਦੇ 25 ਦੇ ਉੱਤੇ ਬਾਰਡਰ ਕ੍ਰਾਸ ਕੀਤਾ। ਹਾਂਜੀ ਬਾਰਡਰ ਕ੍ਰਾਸ ਕੀਤਾ। ਤੇ ਯੂਐਸਏ ਗਿਆੰ ਕਰਨੇ ਦਿਨ ਹੋਏ? 11 ਦਿਨ ਬਾਅਦ ਉਹਨੇ ਵਾਪਸ ਭੇਜਿਆ। 11 ਦਿਨ ਹੋਏ। ਉੱਥੇ ਤੁਹਾਨੂੰ ਅਰੈਸਟ ਕਰ ਲਿਆ? ਹਾਂਜੀ ਅਰੈਸਟ ਕਰ ਲਿਆ। ਹਾਂਜੀ ਬਾਰਡਰ ਪੈਟਰੋਲ ਦੇ। ਅਟਾ ਪਰੋਲੀ ਕਿੰਨੇ ਦਿਨ ਰੱਖਿਆ ਤਾਂ ਉਹਨੇ 11 ਦਿਨ ਰੱਖਿਆ ਜੀ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਇੰਡੀਆ ਭੇਜਣ ਲੱਗੇ ਤਾਂ ਸਾਨੂੰ ਕੋਈ ਪਤਾ ਨਹੀਂ ਜਦੋਂ ਉਹਨਾਂ ਨੇ ਫਲੈਟ ਚ ਬਾਹਰ ਸਜਾ ਦੋ ਰੋਜ਼ ਉਹ ਤੋਂ ਪਤਾ ਲੱਗਾ ਵੀ ਇੰਡੀਆ ਦੱਸਿਆ ਮੈਂ ਤੁਹਾਨੂੰ ਨਹੀਂ ਨਹੀਂ ਦੱਸਿਆ ਜੀ ਕੋਈ ਨਹੀਂ ਤੁਹਾਨੂੰ ਕਦੋਂ ਪਤਾ ਲੱਗਾ ਵੀ ਇੰਡੀਆ ਆ ਗਈ ਉਹ ਜਦੋਂ ਮੰਨ ਲਓ ਵੀ ਉਹਨਾਂ ਨੇ ਹਨ ਨੂੰ ਪਲੇਨ ਚ ਭਾਲਤਾ ਤੇ ਥੋੜਾ ਚੱਲਣ ਤੋਂ ਬਾਅਦ ਉਹ ਅਗਲੇ ਪਾਸੇ ਸਟੇ ਹੋਈ ਹੈ ਸੋਚਿਆ ਵੀ ਦੂਜੀ ਚੌਂਕੀ ਤੇ ਜਾਂ ਮੰਨ ਲਓ ਵੀ ਕੈਂਪ ਚ ਲੈ ਕੇ ਚੱਲੇ ਤੇ ਬਾਚ ਉਹਨੇ ਜਿਹੜਾ ਪੁਲਿਸ ਅਫਸਰ ਹੀ ਉਹਨੇ ਉਹਨੇ ਦੱਸਿਆ ਵੀ ਤੁਸੀਂ ਇੰਡੀਆ ਜਾ ਰਹੇ ਹੋ ਹਨ ਪ੍ਰੋਪਰ ਹੱਥ ਘੜੀਆਂ ਲੱਗੀਆਂ ਐ ਪੈਰਾਂ ਨੂੰ ਬੀੜੀਆਂ ਪੈਰਾਂ ਨੂੰ ਬੀੜੀਆਂ ਹਾਂਜੀ ਅੱਛਾ ਤੇ ਉਹ ਇੱਥੇ ਆ ਕੇ ਪਤਾ ਲੱਗਿਆ ਕਿ ਹੱਥ ਘੜੀਆਂ ਤੇ ਬੀੜੀਆਂ ਤੁਹਾਨੂੰ ਇਹ ਇੰਡੀਆ ਚ ਜਾਣ ਕੇ ਕੋਈ ਹਾਂਜੀ ਇੰਡੀਆ ਜਾ ਕੇ ਕੋਈ ਕਿਥੇ ਰਾਜ ਸਾਹੀ ਹਾਂਜੀ ਰਾਜ ਸਾਹੀ ਰੋੜ ਤੋਂ ਜਦੋਂ ਰਾਜ ਸਾਹੀ ਉਤਰੇ ਉੱਥੇ ਪਤਾ ਲੱਗਾ ਵੀ ਇਹ ਸਾਰਾ ਨੇ ਨੇ ਪਿੱਛੋਂ ਥੋੜਾ ਬਹੁਤ ਪਤਾ ਲੱਗ ਗਿਆ ਹੈ ਵੀ ਇਹ ਹਿੰਦੀਆ ਜਾ ਰਹੇ ਆ ਮਤ ਇਹ ਨਹੀਂ ਪਤਾ ਵੀ ਆਪਾਂ ਕਿਹੜੀ ਸਟੇਟ 'ਚ ਜਾ ਰਹੇ ਹਾਂ ਤੇ ਇੱਥੇ ਆ ਕੇ ਪਤਾ ਲੱਗਾ ਇਹ ਫਿਰ ਤੇੜੀਆਂ ਇੱਥੇ ਖੋਲੀਆਂ ਹਾਂਜੀ ਇੱਥੇ ਆ ਕੇ ਖੋਲੀਆਂ ਇੱਥੇ ਫਿਰ ਤੇ ਜਦੋਂ ਤੁਸੀਂ ਉੱਥੇ ਕਿਸ ਤਰ੍ਹਾਂ ਦਾ ਹਵਾ-ਬਾਹ ਲੱਗਾ ਤਾਂ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਮਹਿਸੂਸ ਤੁਸੀਂ ਆਪ ਹੀ ਜਾਣ ਸਕਦੇ ਵੀ ਬੰਦਾ ਕਿਦਾਂ ਅੰਦਰੋਂ ਟੁੱਟ ਜਾਂਦਾ ਇੱਕ ਵਾਰ ਫੇ ਸਾਡੇ ਨਾਲ ਕੀ ਚੱਕਰ ਬਣ ਗਿਆ ਹਾਂ ਕੰਨ ਨੂੰ ਦਿੰਦੇ ਐਸਾ ਬਹੁਤ ਲੱਗਾ ਸੀ ਹਾਂਜੀ ਬੇਸਾ ਬਹੁਤ ਲੱਗਾ ਏ ਸਾਰਾ ਪੈਸੇ ਦਾ ਇੰਤਜ਼ਾਮ ਕਿੱਥੋਂ ਹੋਇਆ ਸੀ ਜਰਾ ਇੱਕ ਵਾਰ ਪੈਸੇ ਦਾ ਇੰਤਜ਼ਾਮ ਐਡਾ ਸੱਜਣਾ ਮਿੱਤਰਾਂ ਕੋ ਫੜ ਕੇ ਜਿੰਕੋ ਜੀ ਅਜੀ ਤੜੀਆਂ ਪੁੜੀਆਂ ਹਮਰੇ ਨਾਲ ਜੋ ਵੀ ਹੋਇਆ ਕਿੰਨੂੰ ਲਾ ਕੇ ਕੀ ਕਹਿੰਦੀ ਬਹੁਤ ਮਾੜਾ ਹੋਇਆ ਠੀਕ ਐ ਸਾਡੀ ਦਾ ਦੋਸ਼ ਕਿਨੂੰ ਦਿੰਦੇ ਦੋਸ਼ ਤੇ ਜਾਂਟ ਨੂੰ ਦਿੰਨੇ ਇਹ ਕੋਈ ਆਪਣੀ ਕਿਸਮਤ ਨੂੰ ਇਹ ਵਿਜ਼ਿਟਰ ਰਿਪੋਰਟ ਅਚੇ ਚੇਲੇਪੁਰ ਅਜੀਪਾਲ ਸਿੰਘ ਜੀ यूएस ਤੋਂ ਆਏ ਨੇ ਦੇਖੋ ਇਹ ਕੀ ਕੰਦੇ ਤੇ ਪਹਿਲਾਂ ਆਪਾਂ ਮਹਾਰਾਜ ਸਾਹਿਬ ਦਾ ਸ਼ੁਕਰ ਕਰਦੇ ਆ ਜਿਹੜਾ ਮਹਾਰਾਜ ਸਾਹਿਬ ਨੇ ਸਹੀ ਸਲਾਮਤ ਸਾਡੇ ਬ੍ਰਦਰ ਨੂੰ ਘਰ ਵਾਪਸ ਭੇਜਿਆ ਤੇ ਬਾਕੀ ਜਿਹੜੇ ਏਜੰਟ ਨੇ ਜਾਂ ਕੋਈ ਸਰਕਾਰਾਂ ਨੇ ਉਹਨਾਂ ਨੇ ਬਹੁਤ ਨੁਕਸਾਨ ਕੀਤਾ ਅਸੀਂ ਸਰਕਾਰ ਕੋੋਂ ਇਹੋ ਮੰਗ ਕਰਦੇ ਆਂ ਵੀ ਜਿਹੜੇ ਸਾਡੇ ਇਨੀ ਮਿਹਨਤ ਦੇ ਪੈਸੇ ਕੋਈ ਅਹੀਂ ਲਿਮਟਾਂ ਬਣਾਈਆਂ ਕੋਈ ਇਦਾਂ ਚੁੱਕ ਕੇ ਜਿਹੜੇ ਅਸੀਂ ਆਪਣੇ ਬ੍ਰਦਰ ਦੇ ਪੈਸੇ ਲਾਏ ਨੇ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿਸੇ ਰਕਮ ਦੀ ਆਪਾਂ ਸਰਕਾਰ ਕੋੋਂ ਮੰਗ ਕਰਦੇ ਆਂ ਹੁਣ ਏਜੰਟ ਬ੍ਰਦਰ ਕੋਈ ਕਾਨੂੰਨੀ ਕਾਰਵਾਈ ਕਰਨੀ ਚਾਹੋ ਵੇਖੋ ਜੀ ਆਪਾਂ ਆਪਣੇ ਘਰ ਸਲਾਹ ਕਰਕੇ ਕੁਝ ਕੋਸ਼ਿਸ਼ ਕਰਾਂਗੇ ਵੀ ਆਪਾਂ ਉਹ ਏਜੰਟ ਤੇ ਕਾਨੂੰਨੀ ਕਾਰਵਾਈ ਕਰਾਂਗੇ ਬਹੁਤ ਬਹੁਤ ਪਰਮਾਤਮਾ ਦਾ ਧੰਨਵਾਦ ਕਰਦੇ ਜਿਹੜਾ ਮੇਰਾ ਪੁੱਤ ਅੱਜ ਤੁਸੀਂ ਆਪਣੇ ਘਰ ਆ ਗਿਆ ਕੋਈ ਗੱਲ ਨਹੀਂ ਏਜੰਟ ਨੇ ਇੰਨਾ ਧੋਖਾ ਕੀਤਾ ਚਲੋ ਕੋਈ ਗੱਲ ਨਹੀਂ ਜੋ ਵੀ ਮਾ ਕੋਈ ਉਹਦੇ ਕਰਮਾਂ ਚ ਇਦਾਂ ਹੀ ਹੋਊਗਾ ਲਿਖਿਆ ਹੋਊਗਾ ਹੈ ਲੈਣ ਦਿਵਾਉਣ ਹੀ ਜਿਹੜਾ ਹੋ ਕੇ ਤਾਂ ਦੇ ਦਿੱਤਾ ਵੀ ਕੋਈ ਗੱਲ ਨਹੀਂ ਹਾਡੇ ਬੱਚੇ ਆ ਬੱਚਿਆਂ ਤੇ ਆ ਗਿਆ ਬਹੁਤ ਬਹੁਤ ਸ਼ਰਤੋ ਬੋਲਨੇ ਉਸੋ ਹੀ ਨਹੀਂ ਕਰੀਂ ਜੇ ਤੂੰ ਆਪਣੇ ਬੱਚਿਆਂ ਦਾ ਪਿਆਰ ਹੈ ਪਿਆਰ ਭਾਈਆਂ ਨੇ ਪਿਆਰ ਨੇ